ਪੰਜਾਬੀ ਸੰਗੀਤ ਜਗਤ ਨੂੰ ਪਿਆ ਵੱਡਾ ਘਾਟਾ। ਉੱਘੀ ਲੋਕ ਗਾਇਕਾ mohni rasila ਜੀ ਦਾ ਹੋਇਆ ਦੇਹਾਂਤ। ਪਿਛਲੇ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ mohni rasila. ਪਤੀ ਰਛਪਾਲ ਰਸੀਲਾ ਜੀ ਨਾਲ ਇਹਨਾਂ ਨੇ ਗਾਇਕੀ ਦੀ ਸ਼ੁਰੂਆਤ ਕੀਤੀ ਸੀ। mohni rasila ਜੀ ਦੀ ਪਹਿਲੀ ਐਲਬਮ ਆਈ ਸੀ ਚੂੜੇ ਵਾਲੀ ਬਾਂਹ, ਜੋ ਕਿ ਦੁਨੀਆ ਭਰ ਵਿੱਚ ਕਾਫੀ ਸੁਪਰ ਡੂਪਰ ਹਿੱਟ ਹੋਈ। ਉਹ ਗਾਇਕਾ ਰਛਪਾਲ ਰਸੀਲਾ ਜੀ ਨੂੰ ਗਹਿਰਾ ਸਦਮਾ ਲੱਗਿਆ ਹੈ। ਦੇਸ਼ ਵਿਦੇਸ਼ ਵਿੱਚ ਰਛਪਾਲ ਰਸੀਲਾ ਅਤੇ mohni rasila ਜੀ ਦੀ ਇਹ ਜੋੜੀ ਬਹੁਤ ਮਸ਼ਹੂਰ ਹੈ। mohni rasila ਜੀ ਟੀਵੀ ਸੀਰੀਅਸ ਦੇ ਵਿੱਚ ਵੀ ਬਹੁਤ ਵਾਰੀ ਕੰਮ ਕਰ ਚੁੱਕੇ ਨੇ। mohni rasila ਜੀ ਨੇ ਪੰਜਾਬੀ ਸੰਗੀਤ ਜਗਤ ਦੀ ਝੋਲੀ ਵਿੱਚ ਕਾਫੀ ਸੁਪਰ ਗੀਤ ਝੋਲੀ ਪਾਏ, ਜਿਨ੍ਹਾਂ ਵਿੱਚੋਂ ਮਿੰਨੀ ਮਿੰਨੀ ਬੀਨ ਵੱਜੇ, ਗੋਰੀ ਸ਼ੀਸ਼ ਮਹਿਲ ਤੋਂ ਅਤੇ ਹੋਰ ਕਈ ਗੀਤ ਗਾਏ। ਪੰਜਾਬੀ ਸੰਗੀਤ ਜਗਤ ਨੂੰ ਬਹੁਤ ਵੱਡਾ ਝਟਕਾ ਲੱਗਿਆ ਹੈ। ਅਰਦਾਸ ਕਰਦੇ ਹਾਂ ਪ੍ਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਵੇ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। mohni rasila ਜੀ ਬਹੁਤ ਹੀ ਨੇਕ ਇਨਸਾਨ ਅਤੇ ਵਧੀਆ ਸੁਭਾਅ ਦੇ ਸਨ। ਲੰਮੇ ਸਮੇਂ ਤੋਂ ਬਿਮਾਰੀ ਨਾਲ ਪੀੜਤ ਸਨ mohni rasila ਜੀ। ਸੋ ਹਸਪਤਾਲ ਦੇ ਵਿੱਚ ਉਹਨਾਂ ਨੇ ਦਮ ਤੋੜਿਆ। ਵਾਹਿਗੁਰੂ ਜੀ ਮਿਹਰ ਕਰਿਓ ਜੀ।